ਮਤਲਬ ਆਪਣੇ ਹੱਥ 'ਚ ਲਿਆ। ਜਿਹੜੀਆਂ ਟਰੈਕਟਰ ਨੂੰ ਜਿਹਨੂੰ ਆਪਾਂ ਕਹਿੰਦੇ ਆ ਟੋਚਨ ਕਰਕੇ, ਜਿਹੜੇ ਟੋਚਨ ਵਾਲਾ ਕੰਮ ਕਰਦੇ ਸੀ, ਇਹੋ ਜਿਹੇ ਮੇਲੇ ਕਰਾਉਂਦੇ, ਇਹਦੇ 'ਚ ਪੰਜਾਬ ਸਰਕਾਰ ਨੇ ਬੈਨ ਲਾ ਰੱਖਿਆ। ਸੋ ਬੈਨ ਦੇ ਹੁੰਦਿਆਂ ਵੀ ਇਹਨਾਂ ਦੇ ਕੋਈ ਆਰਗੇਨਾਈਜ਼ਰ ਸਾਡੇ ਐਸਪੀ ਫਗਵਾੜਾ ਉਹਨਾਂ ਨੂੰ ਮਿਲੇ ਸੀਗੇ। ਉਹਨਾਂ ਨੇ ਇਸ ਬਾਰੇ ਉਹਨਾਂ ਨੂੰ ਕਲੀਅਰ ਕਰਤਾ ਸੀਗਾ ਵੀ ਤੁਸੀਂ ਇਹੋ ਜਿਹਾ ਟੋਚਨ ਵਾਲੇ ਮੁਕਾਬਲੇ ਜਿਹੜੇ ਟਰੈਕਟਰਾਂ ਦੇ ਉਹ ਨਹੀਂ ਕਰਾ ਸਕਦੇ। ਬਟ ਡਿਸਪਾਈਟ ਆਫ that ਇਹਨਾਂ ਨੇ ਉਹ ਮੁਕਾਬਲਾ ਜਿਹੜਾ ਹੈਗਾ ਵਾ ਬਿਨਾਂ ਕਿਸੇ ਦੇ ਧਿਆਨ 'ਚ ਲਿਆਂਦਾ ਡਪੇਲੀ ਡੁਮੇਲੀ ਪਿੰਡ ਦੇ ਵਿੱਚ ਇਹਨਾਂ ਨੇ ਇਹ ਮੁਕਾਬਲਾ ਕਰਾਇਆ ਔਰ ਇਹਨਾਂ ਨੂੰ ਇਸ ਗੱਲ ਦਾ ਪਤਾ ਸੀ ਵੀ ਜਿਹੜੇ ਟੋਚਨ ਮੁਕਾਬਲੇ ਬੜੇ ਰਿਸਕੀ ਨੇ, ਜੇਕਰ ਇਹਦੇ ਵਿੱਚ ਕਿਸੇ ਵੀ ਢੰਗ ਦੇ ਨਾਲ ਕੋਈ ਇੰਬੈਲੈਂਸ ਹੋ ਜੇ ਜਾਂ ਆਊਟ ਆਫ ਕੰਟਰੋਲ ਕੋਈ ਵੀ ਟਰੈਕਟਰ ਹੋ ਜੇ, ਕਿਉਂਕਿ ਟਰੈਕਟਰਾਂ ਦੀ ਹਾਰਸ ਪਾਵਰ ਬਹੁਤ ਜ਼ਿਆਦਾ ਹੁੰਦੀ ਹੈ ਔਰ ਇਹੋ ਜਿਹਾ ਕੋਈ ਵੀ ਹਾਦਸਾ ਜਿਹੜਾ ਕਿਸੇ ਦੀ ਵੀ ਜਾਨ ਮਾਲ ਦਾ ਨੁਕਸਾਨ ਕਰ ਸਕਦਾ। ਇਹ ਜਾਣਕਾਰੀ, ਇਹ ਇਲਮ ਇਹਨਾਂ ਨੂੰ ਹੁੰਦਿਆਂ ਵੀ ਹੋਇਆਂ ਆਰਗੇਨਾਈਜ਼ਰਸ ਨੂੰ, ਇਹਨਾਂ ਨੇ ਫੇਰ ਵੀ ਇਹੋ ਜਿਹਾ ਜਿਹੜਾ ਮੁਕਾਬਲੇ ਆ ਉਹ ਕਰਵਾਏ ਔਰ ਇਹਨਾਂ ਨੇ ਆਪਣੇ ਆ ਤੇ ਆਪਣੇ ਜਿਹੜੇ ਹੋਰ ਲੋਕ ਆ ਉੱਥੇ, ਜਿਹੜੇ ਦਰਸ਼ਕ ਜਾਂ ਆਡੀਅੰਸ ਦੇ ਤੌਰ ਤੇ ਆਏ ਹੋਏ ਲੋਕ ਸੀਗੇ, ਉਹਨਾਂ ਦੀ ਵੀ ਜਾਨ ਮਾਲ ਨੂੰ ਇਹਨਾਂ ਨੇ ਖਤਰੇ 'ਚ ਪਾਇਆ। ਰਿਜ਼ਲਟੈਂਟ ਉੱਥੇ ਇੱਕ ਹਾਦਸਾ ਹੋਇਆ। ਇੱਕ ਟਰੈਕਟਰ ਇੰਬੈਲੈਂਸ ਹੋ ਕੇ ਜਦੋਂ ਇਹ ਮੁਕਾਬਲਾ ਚੱਲ ਰਿਹਾ ਸੀ, ਉਹਦੇ 'ਚ ਤਿੰਨ ਜਾਣੇ ਜਿਹੜੇ ਆ ਉਹ ਇੰਜਰਡ ਹੋਏ, ਦੋਵਾਂ ਦੀਆਂ ਲੱਤਾਂ ਟੁੱਟੀਆਂ। ਇੱਕ ਬੂਟਾ ਨਾਂ ਦਾ ਇੱਕ ਜਿਹੜਾ ਇਹਨਾਂ ਦਾ ਆਰਗੇਨਾਈਜ਼ਰ ਵੀ ਸੀਗੇ, ਉਹਦੀਆਂ ਖੁਦ ਦੀਆਂ ਵੀ ਲੱਤਾਂ ਟੁੱਟੀਆਂ। ਸੋ ਇਹਦੇ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਜ- ਅ, ਥਾਣੇ ਰਾਵਲਪਿੰਡੀ ਦੇ ਵਿੱਚ ਅ, ਜੇਰ ਧਾਰਾ ਤਿੰਨ ਸੌ ਅੱਠ, ਤਿੰਨ ਸੌ ਛੱਤੀ, ਤਿੰਨ ਸੌ ਉਨਾਸੀ, ਦੋ ਸੌ ਉਨਾਸੀ ਔਰ ਹੋਰ ਧਾਰਾਵਾਂ ਜਿਹੜੀਆਂ ਵਾ ਉਹ ਵੀ ਅਸੀਂ ਦੌਰਾਨ ਇਨਵੈਸਟੀਗੇਸ਼ਨ ਜਿਹੜੀਆਂ ਸਾਨੂੰ ਪਤਾ ਲੱਗਣਗੀਆਂ, ਉਸ ਮੁਤਾਬਕ ਜਿਹੜੀਆਂ ਵਾ ਉਹ ਧਾਰਾਵਾਂ ਦੇ ਵਿੱਚ ਜਿਹੜਾ ਹੈਗਾ ਹੋਰ ਵਾਧਾ ਕੀਤਾ ਜਾਊਗਾ। ਇਹਦੇ ਵਿੱਚ ਗਿਆਰਾਂ ਮੁਲਜ਼ਮ ਨੇ ਜਿਹੜੇ ਬਾਈ ਨੇਮ ਨਾਮਜ਼ਦ ਕੀਤੇ ਗਏ ਆ। ਤਿੰਨ ਟਰੈਕਟਰ ਆ ਜਿਹੜੇ ਉੱਥੇ ਪਾਰਟਿਸਪੇਟ ਕਰ ਰਹੇ ਸੀ, ਉਹਨਾਂ ਨੂੰ ਅਸੀਂ ਫੜ ਰਾਉਂਡ ਅਪ ਕਰ ਲਿਆ ਔਰ ਜਿਹੜੇ ਉਹ ਟਰੈਕਟਰ ਉਹਨਾਂ ਦੀਆਂ ਬਰਾਮਦਗੀਆਂ ਪਾ ਲਈਆਂ ਗਈਆਂ। ਜਿਹੜੇ ਇਹਨਾਂ ਟਰੈਕਟਰਾਂ ਦੇ ਜਾਂ ਹੋਰ ਟਰੈਕਟਰਾਂ ਵਾਲੇ ਉੱਥੇ ਆਏ ਸੀ, ਉਹਨਾਂ ਦੀਆਂ ਅਸੀਂ ਵੀਡੀਓਜ਼ ਦੇ ਰਾਹੀਂ ਔਰ ਹੋਰ ਹਿਊਮਨ ਇੰਟੈਲੀਜੈਂਸ ਰਾਹੀਂ, ਆਪਦੇ ਸੋਰਸਸ ਰਾਹੀਂ ਉਹਨਾਂ ਦਾ ਪਤਾ ਕਰ ਰਹੇ ਹਾਂ ਕਿਹੜੇ ਕਿਹੜੇ ਟਰੈਕਟਰ ਸੀ, ਕਿਹੜੇ ਕਿਹੜੇ ਬੰਦੇ ਹੋਰ ਸੀ ਜਿਨ੍ਹਾਂ ਨੇ ਇਹਦੇ ਵਿੱਚ ਪਾਰਟਿਸਪੇਟ ਕੀਤਾ। ਉਹਨਾਂ ਨੂੰ ਵੀ ਫੜਿਆ ਜਾਊਗਾ, ਉਹਨਾਂ ਦੀਆਂ ਗ੍ਰਿਫਤਾਰੀਆਂ ਪਾਈਆਂ ਜਾਣਗੀਆਂ ਔਰ ਸਟ੍ਰਿਕਟ ਐਕਸ਼ਨ ਲਿਆ ਜਾਊਗਾ। ਇਹਦੇ ਨਾਲ ਹੀ ਮੈਂ ਬਾਕੀ ਦੇ ਵੀ ਸਾਰੇ ਜਿੰਨੇ ਵੀ ਪਿੰਡਾਂ ਦੇ ਜਾਂ ਸ਼ਹਿਰਾਂ ਦੇ ਕੋਈ ਵੀ ਇਹੋ ਜਿਹੇ ਜਿਹੜੇ ਲੋਕ ਆ, ਜਿਹੜੇ ਇਹੋ ਜਿਹੇ ਟੋਚਨ ਮੁਕਾਬਲੇ, ਮੁਰਗਿਆਂ ਦੀ ਲੜਾਈ, ਕੁੱਤਿਆਂ ਦੀਆਂ ਦੌੜਾਂ, ਇਹੋ ਜਿਹਾ ਕੋਈ ਵੀ ਕੰਮ ਕਰਦੇ ਆ, ਉਹਨਾਂ ਨੂੰ ਕਾਨੂੰਨ ਤੋਂ ਬਾਹਰ ਜਾਣ ਦਾ ਕੋਈ ਹੱਕ ਨਹੀਂ ਹੈਗਾ। ਜਿਹੜੀਆਂ ਜਿਹੜੀਆਂ ਚੀਜ਼ਾਂ ਔਰ ਜਿਹੜੀਆਂ ਜਿਹੜੀਆਂ ਖੇਡਾਂ ਜਿਨ੍ਹਾਂ ਦੇ ਵਿੱਚ ਹਿਊਮਨ ਲਾਈਫ ਦਾ ਰਿਸਕ ਇਨਵੋਲਵ ਆ, ਲੋਕਾਂ ਦੀ ਜਾਨ ਮਾਲ ਦਾ ਨੁਕਸਾਨ ਇਨਵੋਲਵ ਆ, ਉਹਨਾਂ ਚੀਜ਼ਾਂ ਤੇ ਪੰਜਾਬ ਸਰਕਾਰ ਨੇ ਬੈਨ ਲਾਇਆ ਹੋਇਆ ਔਰ ਉਹਦੀਆਂ ਬਕਾਇਦਾ ਨੋਟੀਫਿਕੇਸ਼ਨਸ ਇਸ਼ੂ ਕੀਤੀਆਂ ਗਈਆਂ। ਇਹੋ ਜਿਹਾ ਕੋਈ ਵੀ ਇਹੋ ਜਿਹੀ ਕਰਤੂਤ ਨਾ ਕਰੇ ਜਿਹਦੇ ਨਾਲ ਕਿਸੇ ਦਾ ਨੁਕਸਾਨ ਹੋਵੇ, ਔਰ ਇਹੋ ਜਿਹੀ ਖੇਡ ਦਾ ਕੋਈ ਫਾਇਦਾ ਨਹੀਂ ਜਿਹਦੇ ਵਿੱਚ ਕਿਸੇ ਘਰ ਦਾ ਜਿਹੜਾ ਹੈਗਾ ਵਾ ਉਹ ਦੀਵਾ ਬੁੱਝ ਜੇ ਜਾਂ ਕੋਈ ਬੰਦਾ ਮਤਲਬ ਅਪੰਗ ਹੋ ਜੇ, ਅਪਾਹਜ ਹੋ ਜੇ, ਔਰ ਇਹਨਾਂ ਚੀਜ਼ਾਂ ਨੂੰ ਜਿਹੜਾ ਹੈਗਾ ਵਾ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਸ ਬਾਰੇ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਸਾਡੇ ਡੀਜੀਪੀ ਸਾਹਿਬ ਗੌਰਵ ਯਾਦਵ ਜੀ, ਉਹਨਾਂ ਸਾਰਿਆਂ ਦਾ ਬੜਾ ਕਲੀਅਰ ਕੱਟ ਇਹਦੇ 'ਚ ਆਦੇਸ਼ ਹੈਗਾ, ਔਰ ਕੋਈ ਵੀ ਬੰਦਾ ਇਹੋ ਜਿਹਾ ਜਿਹੜਾ ਕਾਨੂੰਨ ਨੂੰ ਹੱਥ 'ਚ ਲਊਗਾ, ਉਹਨੂੰ ਬਿਲਕੁਲ ਮਾਫ ਨਹੀਂ ਕੀਤਾ ਜਾਊਗਾ, ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ। ਦੂਸਰਾ, ਤੁਹਾਡੇ ਮਾਧਿਅਮ ਰਾਹੀਂ ਅੱਜ ਸਾਡੇ ਰੇਂਜ ਦੇ ਵਿੱਚ ਜਿਹੜੇ ਡਿਸਟ੍ਰਿਕਟਸ ਆਉਂਦੇ ਆ, ਉੱਥੇ ਸਾਡਾ ਇੱਕ ਕਾਸੋ ਆਪਰੇਸ਼ਨ ਚੱਲ ਰਿਹਾ, ਜਿੱਥੇ ਅਸੀਂ ਹੌਟ ਸਪੌਟਸ ਨੂੰ ਟਾਰਗੇਟ ਕਰ ਰਹੇ ਹਾਂ, ਜਿੱਥੇ ਜ਼ਿਆਦਾ ਚਿੱਟਾ ਜਾਂ ਹੋਰ ਨਸ਼ੇ ਤਸਕਰ ਰਹਿੰਦੇ ਆ ਜਾਂ ਵੇਚਦੇ ਆ, ਜਾਂ ਪੁਆਇੰਟ ਆਫ ਸੇਲ ਆ ਜਿੱਥੇ ਉੱਥੇ ਚਿੱਟਾ ਜ਼ਿਆਦਾ ਉੱਥੇ ਵਿਕਿਆ ਜਾਂਦਾ ਬਿੱਟਾਂ ਦੇ ਰੂਪ 'ਚ ਜਾਂ ਛੋਟੀ ਕੁਆਂਟਿਟੀ ਦੇ ਵਿੱਚ। ਵੱਡੀਆਂ ਕੁਆਂਟਿਟੀਜ਼ ਤੇ ਅਸੀਂ ਫੜਦੇ ਰਹਿੰਦੇ ਹਾਂ, ਪਰ ਜਿਹੜੀਆਂ ਛੋਟੀਆਂ ਕੁਆਂਟਿਟੀਜ਼ ਆ, ਜਿਹੜੀਆਂ ਕਿ ਸਕੂਲ ਦੇ ਨੁੱਕਰ 'ਚ, ਮੜੀਆਂ 'ਚ, ਹੋਰ ਗਲੀਆਂ ਦੀਆਂ ਨੁੱਕਰਾਂ 'ਚ ਲੋਕ ਜਾ ਕੇ ਜਿਹੜੇ ਮਾੜੇ ਅਨਸਰ ਬੱਚਿਆਂ ਨੂੰ ਦਿੰਦੇ ਆ, ਉਹਨਾਂ ਹੌਟ ਸਪੌਟਸ ਨੂੰ ਆਇਡੈਂਟੀਫਾਈ ਕਰਕੇ, ਉਹਨਾਂ ਬੰਦਿਆਂ ਨੂੰ ਆਇਡੈਂਟੀਫਾਈ ਕਰਕੇ ਅਸੀਂ ਉਹਨਾਂ ਤੇ ਰੇਡ ਕਰਾ ਰਹੇ ਹਾਂ। ਪਲੱਸ ਜਿਹੜੇ ਜਿਹੜੇ ਹੌਟ ਸਪੌਟਸ ਜਿੱਥੇ ਜ਼ਿਆਦਾ ਨਸ਼ਾ ਤਸਕਰੀ ਦਾ ਕੰਮ ਚੱਲਦਾ, ਉੱਥੇ ਅਸੀਂ ਸਰਚ ਅਭਿਆਨ ਚਲਾ ਰਹੇ ਹਾਂ। ਹੁਣੇ ਮੈਂ ਗੰਨਾ ਪਿੰਡ ਐਸਐਸਪੀ ਜਲੰਧਰ ਰੂਰਲ ਦੇ ਨਾਲ ਉਹਨੂੰ ਸੁਪਰਵਾਈਜ਼ ਕਰਕੇ ਆਇਆ। ਉੱਥੇ ਅਸੀਂ ਮੈਕਸਿਮਮ ਜਿਹੜੇ ਹੈ ਸਰਚ ਆਪਰੇਸ਼ਨ ਜਾਂ ਜਿੰਨੀਆਂ ਵੀ ਰਿਕਵਰੀਆਂ ਹੋਣਗੀਆਂ, ਉਹਨਾਂ ਤੇ ਅਸੀਂ ਪਰਚੇ ਦੇ ਰਹੇ ਹਾਂ। ਜਿੰਨੇ ਵੀ ਸ਼ੱਕੀ ਵਿਅਕਤੀ ਆ ਔਰ ਜਿੰਨੇ ਵੀ ਮਾੜੇ ਅਨਸਰ ਆ, ਜਿੱਥੇ ਰਿਕਵਰੀ ਨਹੀਂ ਵੀ ਹੋ ਰਹੀ, ਉਹਨਾਂ ਨੂੰ ਅਸੀਂ ਰਾਉਂਡ ਅਪ ਕਰ ਰਹੇ ਹਾਂ। ਉਹਨਾਂ ਦੇ ਪਿਛਲਾ ਇੱਕ ਮਹੀਨੇ ਦਾ ਗਤੀਵਿਧੀਆਂ ਜਿਹੜੀਆਂ ਉਹਨਾਂ ਨੂੰ ਚੈੱਕ ਕਰਾਂਗੇ, ਵੈਰੀਫਾਈ ਕਰਾਂਗੇ ਵੀ ਉਹ ਕਿੱਥੇ ਗਏ, ਕਿੱਥੇ ਆਏ, ਕੀ ਕੀ ਕੀਤਾ ਉਹਨਾਂ ਨੇ, ਔਰ ਉਹਨਾਂ ਦੇ ਘਰਾਂ 'ਚ ਵਿੱਚ ਜਿਹੜੀਆਂ ਖੜੀਆਂ ਗੱਡੀਆਂ ਨੇ, ਮੋਟਰਸਾਈਕਲ ਆ, ਟਰੈਕਟਰ ਆ, ਉਹ ਸਾਰਾ ਕੁਝ ਅਸੀਂ ਰਾਉਂਡ ਅਪ ਕਰਕੇ ਲਿਆ ਰਹੇ ਹਾਂ। ਟੂ ਵੀਲਰਸ ਨੇ, ਮੋਟਰਸਾਈਕਲਸ ਨੇ, ਉਹ ਸਾਰੇ ਅਸੀਂ ਜਿਹੜੇ ਰਾਉਂਡ ਅਪ ਕਰਕੇ ਲਿਆ ਕੇ ਉਹਨਾਂ ਦੇ ਕਾਗਜ਼ਾਂ ਦੀ ਵੈਰੀਫਿਕੇਸ਼ਨ ਕਰਕੇ ਫੇਰ ਜਿਹੜੇ ਆ ਉਹਨਾਂ ਦੇ ਹੈਂਡਓਵਰ ਕਰਾਂਗੇ। ਔਰ ਜਿਹੜਾ ਜਿਹੜਾ ਵੀ ਵਹੀਕਲ ਵੈਰੀਫਾਈ ਨਹੀਂ ਹੁੰਦਾ, ਔਰ ਉਹ ਦੌਰਾਨੇ ਵੈਰੀਫਿਕੇਸ਼ਨ ਪਤਾ ਲੱਗ ਜਾਂਦਾ ਚੋਰੀ ਦਾ, ਕੰਸਰਨਡ ਜਿਹਦੇ ਘਰ ਦੇ ਵਿੱਚੋਂ ਉਸ ਵਹੀਕਲ ਨੂੰ ਰਾਉਂਡ ਅਪ ਕੀਤਾ ਗਿਆ, ਉਹਦੇ ਖਿਲਾਫ ਪਰਚੇ ਦਰਜ ਕੀਤੇ ਜਾਣਗੇ। ਔਰ ਜਿਹੜੇ ਵੀ ਸ਼ੱਕੀ ਵਿਅਕਤੀ ਆ, ਜਿਨ੍ਹਾਂ ਦੇ ਉੱਤੇ ਦੋ ਜਾਂ ਦੋ ਤੋਂ ਵੱਧ ਮੁਕੱਦਮੇ ਆ, ਉਹਨਾਂ ਸਾਰਿਆਂ ਦੇ ਡੋਜ਼ੀਅਰ ਤਿਆਰ ਕੀਤੇ ਜਾ ਰਹੇ ਆ ਤਾਂ ਕਿ ਉਹਦੇ ਉੱਤੇ ਜਿਹੜੀ ਹੈਗੀ ਆ ਪੁਲਿਸ ਦੀ ਬਾਜ ਵਾਲੀ ਨਿਗਾਹ ਰਵੇ। ਉੱਥੇ ਸਾਰੇ ਜਿਹੜੇ ਤਿੰਨੇ ਇਸ ਰੇਂਜ ਦੇ ਐਸਐਸਪੀਸ ਨੇ, ਉਹਨਾਂ ਨੂੰ ਡਾਇਰੈਕਸ਼ਨ ਦੇ ਦਿੱਤੀਆਂ ਗਈਆਂ ਵੀ ਉਹ ਡੋਜ਼ੀਅਰ ਦੀਆਂ ਦੋ ਦੋ ਕਾਪੀਆਂ ਬਣਾ ਕੇ ਇੱਕ ਇੱਕ ਸੀਆਈਏ ਹੈੱਡਕੁਆਟਰ ਤੇ ਰਵੇ, ਇੱਕ ਇੱਕ ਕੰਸਰਨ ਥਾਣੇ 'ਚ ਰਵੇ। ਸੋ ਬਾਕੀ ਦੀਆਂ ਜਿਹੜੀਆਂ ਬਰੀਫਿੰਗਸ ਆ, ਉਹ ਸਾਰੀਆਂ ਇਸ ਜ਼ਿਲ੍ਹੇ ਨੂੰ ਦੇ ਦਿੱਤੀਆਂ ਗਈਆਂ, ਸਾਰੇ ਤਿੰਨੇ ਜ਼ਿਲ੍ਹਿਆਂ ਨੂੰ ਦਿੱਤੀਆਂ ਗਈਆਂ। ਨਸ਼ੇ ਦੇ ਅਗੇਂਸਟ ਅਸੀਂ ਬਹੁਤ ਜ਼ਿਆਦਾ ਤਕੜੇ ਹੋ ਕੇ ਪਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀ ਟੀਮਸ, ਜਿੰਨੇ ਵੀ ਐਸਐਸਪੀਸ ਨੇ ਤਿੰਨੇ, ਇਹਨਾਂ ਦੀਆਂ ਟੀਮਸ ਨੇ, ਇਹਨਾਂ ਨੂੰ ਪੂਰੇ ਇਹਨਾਂ ਦੀਆਂ ਸਟ੍ਰੈਟਜੀਜ਼ ਪਲਾਨ ਕਰਕੇ ਡਿਸਟ੍ਰਿਕਟ ਵਾਈਜ਼, ਡਿਸਟ੍ਰਿਕਟ ਦੀ ਟੋਪੋਗ੍ਰਾਫੀ ਵਾਈਜ਼ ਇਹਨਾਂ ਦੀਆਂ ਸਟ੍ਰੈਟਜੀਜ਼ ਪਲਾਨ ਕਰਕੇ ਅਸੀਂ ਪੂਰੇ ਜ਼ੋਰ ਦੇ ਨਾਲ ਜਿਹੜਾ ਹੈ ਨਸ਼ੇ ਦੇ ਖਿਲਾਫ ਇਹਨਾਂ ਨੂੰ ਪਵਾਂਗੇ। ਜਿਹੜੇ ਨਸ਼ਾ ਤਸਕਰ ਆ, ਇਹਨਾਂ ਨੂੰ ਲਿਆ ਕੇ ਹਵਾਲਾਤਾਂ 'ਚ ਦੇਵਾਂਗੇ, ਇਹਨਾਂ ਨੂੰ ਚੰਗੀ ਤਰ੍ਹਾਂ ਠੋਕਾਂਗੇ ਤਾਂ ਕਿ ਜਿਹੜੀਆਂ ਇਹਨਾਂ ਦੀਆਂ ਆਉਣ ਵਾਲੀਆਂ ਨਸਲਾਂ ਨੇ, ਉਹਨਾਂ ਨੂੰ ਵੀ ਚੇਤਾ ਰਵੇ ਜਿਹੜੀ ਅਸੀਂ ਕਾਰਵਾਈ ਕਰੀਏ।
ਸਰ, ਜਿਹੜੇ ਡੁਮੇਲੀ ਦੇ ਵਿੱਚ ਸੀਗੇ, ਕਿੰਨੇ ਕੁ ਪਾਰਟਿਸਪੇਟ ਕਿੰਨੇ ਕੁ ਸੀਗੇ ਜੀ ਟਰੈਕਟਰਾਂ ਦੇ?
ਸੋ ਅਜੇ ਤੱਕ ਸਾਡੇ ਕੋਲ ਆਇਡੈਂਟੀਫਾਈ ਜਿਹੜੇ ਬਾਈ ਨੇਮ ਉਹ ਗਿਆਰਾਂ ਹੋ ਚੁੱਕੇ ਔਰ ਬਾਕੀ ਦੇ ਜਿਹੜੇ ਆ ਉਹ ਅਸੀਂ ਕਰ ਰਹੇ ਹਾਂ ਸੀਸੀਟੀਵੀ।
ਸਰ ਸਰ ਇਹ ਜਿਹੜਾ ਡੁਮੇਲੀ ਵਾਲਾ ਕੇਸ ਹੈ, ਇਹਦਾ ਵੱਲ it's willful violation of the law.
Yes, ਇਸੇ ਕਰਕੇ ਤਿੰਨ ਸੌ ਅੱਠ ਲਾਈ ਹੈ ਜੀ।
They knew it.
ਤਿੰਨ ਸੌ ਅੱਠ ਦੀ ਡੋਮੇਨ 'ਚ ਹੀ ਆਉਂਦਾ ਕਿ ਜੋ ਕਿਸੇ ਬੰਦੇ ਨੂੰ ਨੋਇੰਗਲੀ ਇਹੋ ਜਿਹਾ ਐਕਟ ਕਰਦਾ ਜਿਹਦੇ ਨਾਲ ਉਹਨੂੰ ਪਤਾ ਵੀ ਮੇਰੇ ਇਸ ਐਕਟ ਦੇ ਨਾਲ ਕਿਸੇ ਦੀ ਵੀ ਜਾਨ ਜਾ ਸਕਦੀ ਹੈ, ਤਾਂ ਹੀ ਉਹ ਤਿੰਨ ਸੌ ਅੱਠ ਇਹਦੇ 'ਚ ਲਾਈ।
ਤੇ ਦੂਸਰਾ ਜਿਹੜਾ ਤੁਸੀਂ ਰੇਂਜ ਵਿੱਚ ਸਰਚ ਆਪਰੇਸ਼ਨ ਸਰਚ ਚਲਾਈ ਇਹਨਾਂ ਦੇ ਅਗੇਂਸਟ ਡਰੱਗਸ ਤੇ, ਇਹ ਅਹ, ਕਿੰਨੇ ਕੁ ਅਰੈਸਟ ਪਾਈਆਂ ਕੋਈ?
ਨਸ਼ਿਆਂ ਵਾਲੀ। ਅਜੇ ਸਾਡੀਆਂ ਸਰਚ ਆਪਰੇਸ਼ਨਸ ਚੱਲ ਰਹੇ ਆ, ਇੱਕ ਵਜੇ ਤੱਕ, ਗਿਆਰਾਂ ਵਜੇ ਸਟਾਰਟ ਹੋਏ ਸੀ, ਇੱਕ ਤੋਂ ਡੇਢ ਵਜੇ ਤੱਕ ਇਹ ਖਤਮ ਹੋਣਗੇ। ਉਦੋਂ ਬਾਅਦ ਜਿੰਨੀਆਂ ਵੀ ਰਿਕਵਰੀਜ਼ ਹੋਣਗੀਆਂ, ਅਸੀਂ ਵੱਖਰੀ ਤੌਰ ਤੇ ਤੁਹਾਨੂੰ ਇੱਕ ਪ੍ਰੈਸ ਨੋਟ ਦੇ ਰਾਹੀਂ ਜਾਣੂ ਕਰਾਂਗੇ।
Sir, your objective is to hit at the supply line?
Both supply line ਨੂੰ ਵੀ ਤੋੜਾਂਗੇ ਜੀ, ਔਰ ਜਿਹੜੇ ਇਹਨਾਂ ਦੇ ਅੱਗੇ ਗੁਰਗੇ ਨੇ, ਜਿਹੜੇ ਕਿ ਅੱਗੇ ਜਾ ਕੇ ਸੀ ਉਹਦੇ 'ਚ ਸਭ ਤੋਂ ਵੱਡੀ ਗੱਲ ਇਹ ਆ ਕਿ ਜਦੋਂ ਆਪਣਾ ਇੱਕ ਬਾਰਡਰ ਸਟੇਟ ਆ, ਸਾਡੇ ਟਨਾਂ ਦੇ ਟਨ ਉਧਰੋਂ ਕੋਈ ਜਿਹੜਾ ਹੈਗਾ ਵਾ ਕਿਸੇ ਰਾਹੀਂ, ਕਿਸੇ ਸੌ ਮੀਨਸ ਦੇ ਰਾਹੀਂ ਜਿਹੜਾ ਹੈਗਾ ਉਧਰੋਂ ਨਸ਼ਾ ਸਾਡੇ ਵੱਲ ਸਿੱਟਦੇ ਰਹਿੰਦੇ, ਵੱਡੀਆਂ ਰਿਕਵਰੀਜ਼ ਹੁੰਦੀਆਂ ਰਹਿੰਦੀਆਂ।
ਏਜੰਟਸ ਜਿਹੜੇ ਅੱਗੇ ਸਪਲਾਈ ਕਰ
ਬਟ ਜਿਹੜੇ ਮਾਂ-ਬਾਪ ਨੇ ਉਹ ਇਸ ਚੀਜ਼ 'ਚ ਜ਼ਿਆਦਾ ਕੰਸਰਨਡ ਹੁੰਦੇ ਆ ਵੀ ਸਾਡੇ ਬੱਚੇ ਨੂੰ ਕੌਣ ਲਿਆ ਕੇ ਫੜਾਉਂਦਾ। ਬੱਚੇ ਨੂੰ ਤਾਂ ਉਹ ਵੇਖੋ ਜੀ ਪੱਚੀ ਗ੍ਰਾਮ ਮਿਲ ਗਈ, ਦਸ ਗ੍ਰਾਮ ਮਿਲ ਗਈ, ਇਹੋ ਜਿਹੀ। ਜਿਹੜਾ ਬੰਦਾ ਉਹ ਦਿੰਦਾ, ਜਿਹਨੂੰ ਅਸੀਂ ਪੁਆਇੰਟ ਆਫ ਸੇਲ ਕਹਿੰਦੇ, ਜਿਹੜਾ ਜਾ ਕੇ ਬੱਚੇ ਦੇ ਹੱਥ ਤੇ ਰੱਖਦਾ, ਸਾਡੇ ਲਈ ਉਹ ਵੀ ਇੰਨਾ ਹੀ ਇੰਪੋਰਟੈਂਟ, ਤਾਂ ਕਿ ਅਸੀਂ ਉਹਨੂੰ ਨੱਪ ਲਈਏ। ਜੇ ਉਹ ਨੱਪਿਆ ਜਾਊਗਾ, ਆਬਵੀਅਸਲੀ ਜਦੋਂ ਅਗਲੇ ਪਾਸੇ ਇਹਨਾਂ ਦੇ ਜਿਹੜੇ ਹੈਗੇ ਆ ਗਰਾਊਂਡ ਸੋਲਜਰਸ, ਜਿਹਨੂੰ ਕਹਿ ਦਿੰਦੇ ਆ ਆਪਾਂ, ਗੁਰਗੇ ਕਹਿ ਦਿੰਦੇ ਆ, ਉਹ ਹੀ ਜਦੋਂ ਅਸੀਂ ਨੱਪ ਲਾਂਗੇ ਤਾਂ ਉਸ ਤੋਂ ਬਾਅਦ ਅਸੀਂ ਬੈਕਵਰਡ ਜਿਹੜੇ ਇਹਨਾਂ ਦੇ ਲਿੰਕ ਆ, ਬੈਕਵਰਡ ਇਨਵੈਸਟੀਗੇਸ਼ਨ 'ਚ ਜਿਹੜਾ ਮੇਨ ਬੰਦਾ ਸਪਲਾਇਰ, ਉਹਦੇ ਤੱਕ ਪਹੁੰਚ।